ਨਮਸਕਾਰ, Sahitak Sanjh ਦੇ ਬੱਚਿਆਂ ਦੀ ਦੁਨੀਆ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਵਿੱਚ ਅਸੀਂ ਵੱਖ-ਵੱਖ ਸਾਹਿਤਕਾਰਾਂ ਦੀਆਂ ਬਾਲ ਰਚਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਵਿਵੇਕ ਕੋਟ ਈਸੇ ਖਾਂ, ਜਿਹੜੇ ਕਿ ਨਵ ਪੰਜਾਬੀ ਸਾਹਿਤ ਸਭਾ ਕੋਟ ਈਸੇ ਖਾਂ ਦੇ ਜਨਰਲ ਸਕੱਤਰ ਵੀ ਹਨ। ਇਹਨਾਂ ਦੀਆਂ ਹੁਣ ਤੱਕ ਦਸ ਪੁਸਤਕਾਂ ਪ੍ਰਕਾਸ਼ਿਤ ਹੋ ਚੁੱਕੀਆਂ ਹਨ। ਪੰਜਾਬੀ ਮਿੰਨੀ ਕਹਾਣੀ ਅਤੇ ਬਾਲ ਸਾਹਿਤ ਵਿੱਚ ਇਹਨਾਂ ਦਾ ਖਾਸ ਯੋਗਦਾਨ ਹੈ ਅਤੇ ਇਹਨਾਂ ਦੀਆਂ ਰਚਨਾਵਾਂ ਵੱਖ-ਵੱਖ ਅਖਬਾਰਾਂ ਅਤੇ ਰਸਾਲਿਆਂ ਵਿੱਚ ਆਮ ਪ੍ਰਕਾਸ਼ਿਤ ਹੁੰਦੀਆਂ ਰਹਿੰਦੀਆਂ ਹਨ। ਆਓ ਇਹਨਾਂ ਕੋਲੋਂ ਕੁਝ ਬਾਲ ਰਚਨਾਵਾਂ ਸੁਣਦੇ ਹਾਂ।
ਪਿਆਰੇ ਦੋਸਤੋ, ਨਮਸਕਾਰ। ਪੰਛੀਆਂ ਨੂੰ ਸਮਰਪਿਤ ਇੱਕ ਰਚਨਾ ਲੈ ਕੇ ਹਾਜ਼ਰ ਹੋਇਆ ਹਾਂ। ਰਚਨਾ ਦਾ ਵਿਸ਼ਾ ਮੇਰਾ ਹਰ ਵਾਰੀ ਜਿਵੇਂ ਕੁਦਰਤ ਦੇ ਨਾਲ, ਪੰਛੀਆਂ ਦੇ ਨਾਲ, ਪਾਣੀ ਦੇ ਨਾਲ ਸੰਬੰਧਿਤ ਹੁੰਦਾ ਹੈ, ਤੇ ਇਸ ਵਾਰ ਵੀ ਇਹੀ ਵਿਸ਼ਾ ਲੈ ਕੇ ਹਾਜ਼ਰ ਹੋਇਆ ਹਾਂ। ਪੇਸ਼ ਹੈ ਰਚਨਾ। ਆਓ ਪੰਛੀਓ ਦਾਣਾ ਖਾਓ, ਮੈਨੂੰ ਵੀ ਉੱਡਣਾ ਸਿਖਾਓ। ਉੱਡ ਕੇ ਅੰਬਰ ਤੇ ਜਾਵਾਂ, ਰੁੱਖਾਂ ਉੱਪਰ ਘਰ ਬਣਾਵਾਂ। ਨਵੀਂ ਮੰਜ਼ਿਲ, ਨਵੇਂ ਵਿਚਾਰ, ਨਵੇਂ ਸਾਥੀ, ਨਵਾਂ ਸੰਸਾਰ। ਉੱਡ ਕੇ ਇੱਥੋਂ ਜਾਣਾ ਦੂਰ, ਰਹਾਂ ਨਾ ਹੁਣ ਮੈਂ ਮਜਬੂਰ। ਬੈਠਾਂਗਾ ਦਰਿਆ ਕਿਨਾਰੇ, ਕੁਦਰਤੀ ਜਿੱਥੇ ਹੋਣ ਨਜ਼ਾਰੇ। ਪੂਰੀ ਹੋਵੇ ਮਨ ਦੀ ਉਡਾਨ, ਨੇੜੇ ਨੇੜੇ ਲੱਗੇ ਅਸਮਾਨ। ਕਰਨੀ ਮਿਹਨਤ ਸਿੱਖ ਜਾਵਾਂ, ਕੰਮ ਤੋਂ ਕਦੇ ਨਾ ਜੀ ਚੁਰਾਵਾਂ। ਇਹੋ ਮੇਰੇ ਮਨ ਦੀ ਮੁਰਾਦ, ਘੁੰਮਾਂ ਫਿਰਾਂ ਮੈਂ ਹੋ ਆਜ਼ਾਦ। ਵਿਵੇਕ ਪੰਛੀ ਤੇ ਦਰਵੇਸ਼, ਮਾਨਵਤਾ ਦਾ ਦਿੰਦੇ ਸੰਦੇਸ਼। ਵਿਵੇਕ ਪੰਛੀ ਤੇ ਦਰਵੇਸ਼, ਦਿੰਦੇ ਮਾਨਵਤਾ ਦਾ ਸੰਦੇਸ਼। ਸਾਥੀਓ, ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਆਪਦੇ ਵਿਚਾਰ ਕਮੈਂਟਸ ਰਾਹੀਂ ਦੱਸੋ। ਕੁਦਰਤ, ਵਾਤਾਵਰਨ, ਪੇੜ, ਪੰਛੀ, ਫੁੱਲ, ਬੂਟੇ ਇਹ ਸਾਡੇ ਜੀਵਨ ਦਾ ਹਿੱਸਾ ਨੇ ਤੇ ਮੈਂ ਅਕਸਰ ਕੁਦਰਤ ਨੂੰ, ਪੰਛੀਆਂ ਨੂੰ, ਪਾਣੀ ਨੂੰ ਉਤਸ਼ਾਹਤ ਕਰਦੀਆਂ ਰਚਨਾਵਾਂ ਹੀ ਲਿਖਦਾ ਹਾਂ, ਤਾਂ ਕਿ ਇਹ ਜਿਹੜਾ ਵਾਤਾਵਰਨ ਹੈ ਇਹਦੇ ਪ੍ਰਤੀ ਅਸੀਂ ਸੁਚੇਤ ਹੋਈਏ ਤੇ ਵਾਤਾਵਰਨ ਦੀ ਸੰਭਾਲ ਕਰੀਏ। ਮੇਰਾ ਮੁੱਖ ਮਕਸਦ ਇਹਨਾਂ ਕਵਿਤਾਵਾਂ ਰਾਹੀਂ ਇਹੋ ਦੱਸਣਾ ਹੈ ਕਿ ਕੁਦਰਤ ਬੜੀ ਮਹਾਨ ਹੈ ਤੇ ਕੁਦਰਤ ਸਾਡੇ ਜੀਵਨ ਦਾ ਹਿੱਸਾ ਹੈ ਤੇ ਕੁਦਰਤ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ। ਤੇ ਇਸ ਕਰਕੇ ਕੁਦਰਤ ਪ੍ਰੇਮੀ ਬਣੋ, ਕੁਦਰਤ ਨੂੰ ਬਚਾਓ। ਪਾਣੀ ਕੁਦਰਤ ਦਾ ਅਨਮੋਲ ਤੋਹਫ਼ਾ ਹੈ ਤੇ ਪਾਣੀ ਨੂੰ ਬਚਾਉਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਤੇ ਪਾਣੀ ਦੇ ਸੰਬੰਧ ਨਾਲ ਲਿਖੀ ਇਹ ਕਵਿਤਾ ਤੁਹਾਨੂੰ ਬਹੁਤ ਵਧੀਆ ਲੱਗੇਗੀ। ਤੇ ਆਓ ਸੁਣੋ ਫਿਰ ਮੇਰੀ ਇੱਕ ਇਹ ਰਚਨਾ। ਮੈਂ ਹਾਂ ਪਾਣੀ ਬਈ ਮੈਂ ਹਾਂ ਪਾਣੀ, ਬੱਚਿਓ ਸੁਣੋ ਮੇਰੀ ਕਹਾਣੀ। ਬਰਫ਼ ਲੱਦੇ ਪਹਾੜਾਂ ਤੋਂ ਆਵਾਂ, ਨਦੀਆਂ ਨਾਲੇ ਨਾਲ ਲਿਆਵਾਂ। ਵਹਿੰਦਾ ਰਹਾਂ ਮੈਂ ਕਲ ਕਲ, ਮੈਨੂੰ ਕਹਿਣ ਨਿਰਮਲ ਜਲ। ਮੇਰੇ ਬਿਨ ਧਰਤ ਅਧੂਰੀ, ਸਹਿ ਨਹੀਂ ਸਕਦੀ ਮੇਰੀ ਦੂਰੀ। ਪਾਣੀ ਨੂੰ ਹਰ ਕੋਈ ਤਰਸੇ, ਅੰਬਰ ਤੋਂ ਅੰਮ੍ਰਿਤ ਬਰਸੇ। ਜੀਵ ਜੰਤੂ ਖੁੱਲ੍ਹ ਕੇ ਨਹਾਉਂਦੇ, ਪੇੜ ਪੌਦੇ ਖੁਸ਼ੀ ਮਨਾਉਂਦੇ। ਖੂਹ ਨਦੀਆਂ ਨਾਲੇ ਵਗਦੇ, ਦਰਿਆਵਾਂ ਕੰਢੇ ਲੋਕ ਵਸਦੇ। ਮੈਨੂੰ ਨਾ ਤੁਸੀਂ ਫਜ਼ੂਲ ਵਹਾਓ, ਵੱਧ ਤੋਂ ਵੱਧ ਪਾਣੀ ਬਚਾਓ। ਵਿਵੇਕ ਇਹੋ ਕਹੇ ਗੁਰਬਾਣੀ, ਸਦਾ ਹੋਣ ਸ਼ੁੱਧ ਹਵਾ ਤੇ ਪਾਣੀ, ਸਦਾ ਸ਼ੁੱਧ ਹੋਣ ਹਵਾ ਤੇ ਪਾਣੀ। ਮੈਂ ਹਾਂ ਪਾਣੀ ਬਈ ਮੈਂ ਹਾਂ ਪਾਣੀ, ਬੱਚਿਓ ਸੁਣੋ ਮੇਰੀ ਕਹਾਣੀ। ਮੈਂ ਹਾਂ ਪਾਣੀ ਬਈ ਮੈਂ ਹਾਂ ਪਾਣੀ। ਸਾਥੀਓ, ਪਾਣੀ ਨੂੰ, ਕੁਦਰਤ ਨੂੰ ਸਮਰਪਿਤ ਇਹ ਮੇਰੀ ਕਵਿਤਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟਸ ਰਾਹੀਂ ਦੱਸੋ ਤੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ।
ਕਵਿਤਾ ਦਾ ਵਿਸ਼ਾ ਹੈ ਪਿੱਪਲ। ਪਿੱਪਲ ਜੋ ਕਿ ਸਾਡੇ ਪੰਜਾਬੀ ਸੱਭਿਆਚਾਰ ਦੀ ਪਹਿਚਾਣ ਹੈ। ਪਿੱਪਲ ਦਾ ਦਰਖਤ ਪਿੰਡਾਂ ਦੇ ਵਿੱਚ ਆਮ ਵੇਖਣ ਨੂੰ ਮਿਲਦਾ ਸੀ ਪੁਰਾ ਪੁਰਾਤਨ ਸਮੇਂ 'ਚ, ਅਤੇ ਉਹਦੇ ਥੱਲੇ ਬਹਿ ਕੇ ਲੋਕ ਗੱਲਾਂ ਬਾਤਾਂ ਕਰਦੇ ਸਨ, ਦੁੱਖ ਦਰਦ ਸਾਂਝਾ ਕਰਦੇ ਸਨ। ਅਤੇ ਇਵੇਂ ਹੀ ਇੱਕ ਵਿਅਕਤੀ ਪਿੱਪਲ ਨਾਲ ਗੱਲਾਂ ਕਰਦਾ ਹੋਇਆ ਕੀ ਕਹਿੰਦਾ ਹੈ, ਇਹ ਇਸ ਰਚਨਾ ਦਾ ਇਹੋ ਵਿਸ਼ਾ ਹੈ।
ਉਹ ਕਹਿੰਦਾ, ਪਿੱਪਲਾ ਵੇ ਪਿੱਪਲਾ ਤੇਰੀ ਛਾਵੇਂ ਬਹਿ ਗੀਤ ਇੱਕ ਗਾਈਏ, ਪਿੱਪਲਾ ਵੇ ਪਿੱਪਲਾ ਤੇਰੀ ਛਾਵੇਂ ਬਹਿ ਗੀਤ ਇੱਕ ਗਾਈਏ, ਪਿਆਰ ਦਾ ਸੁਨੇਹਾ ਘਰ ਘਰ ਪਹੁੰਚਾਈਏ, ਪਿਆਰ ਦਾ ਸੁਨੇਹਾ ਘਰ ਘਰ ਪਹੁੰਚਾਈਏ। ਪਿੱਪਲਾ ਵੇ ਪਿੱਪਲਾ ਤੇਰੀ ਛਾਵੇਂ ਬਹਿ ਗੱਲ ਕੋਈ ਤੋਰੀਏ, ਪਿੱਪਲਾ ਵੇ ਪਿੱਪਲਾ ਤੇਰੀ ਛਾਂ ਬਹਿ ਗੱਲ ਕੋਈ ਤੋਰੀਏ, ਟੁੱਟਿਆਂ ਦਿਲਾਂ ਦੀਆਂ ਗੰਢਾਂ ਜੋੜੀਏ, ਟੁੱਟਿਆਂ ਦਿਲਾਂ ਦੀਆਂ ਗੰਢਾਂ ਜੋੜੀਏ। ਪਿੱਪਲਾ ਵੇ ਪਿੱਪਲਾ ਤੇਰੀ ਛਾਂ ਬਹਿ ਸਹੁੰ ਏ ਖਾਈਏ, ਪਿੱਪਲਾ ਵੇ ਪਿੱਪਲਾ ਤੇਰੀ ਛਾਂ ਬਹਿ ਸਹੁੰ ਏ ਖਾਈਏ, ਦੇਸ਼ ਦੀ ਸ਼ਾਨ ਨੂੰ ਧੱਬਾ ਨਾ ਲਾਈਏ, ਦੇਸ਼ ਦੀ ਸ਼ਾਨ ਨੂੰ ਧੱਬਾ ਨਾ ਲਾਈਏ। ਪਿੱਪਲਾ ਵੇ ਪਿੱਪਲਾ ਤੇਰੀ ਛਾਂ ਬਹਿ ਸੁਪਨਾ ਸਜਾਇਆ, ਪਿੱਪਲਾ ਵੇ ਪਿੱਪਲਾ ਤੇਰੀ ਛਾਂ ਬਹਿ ਸੁਪਨਾ ਸਜਾਇਆ। ਹੌਸਲੇ ਨਾਲ ਵਿਵੇਕ ਨੇ ਤਰੱਕੀ ਵੱਲ ਕਦਮ ਵਧਾਇਆ, ਹੌਸਲੇ ਨਾਲ ਵਿਵੇਕ ਨੇ ਤਰੱਕੀ ਵੱਲ ਕਦਮ ਵਧਾਇਆ। ਪਿੱਪਲਾ ਵੇ ਪਿੱਪਲਾ, ਪਿੱਪਲਾ ਵੇ ਪਿੱਪਲਾ ਤੇਰੀ ਛਾਵੇਂ ਬਹਿ ਗੀਤ ਇੱਕ ਗਾਈਏ, ਪਿਆਰ ਦਾ ਸੁਨੇਹਾ ਘਰ ਘਰ ਪਹੁੰਚਾਈਏ, ਪਿਆਰ ਦਾ ਸੁਨੇਹਾ ਘਰ ਘਰ ਪਹੁੰਚਾਈਏ। ਸਾਥੀਓ, ਇਹ ਇੱਕ ਸੀ ਸੱਭਿਆਚਾਰਕ ਗੀਤ। ਪਿਆਰ ਦਾ ਸੁਨੇਹਾ ਵਾਕਈ ਇਸ ਵੇਲੇ ਘਰ ਘਰ ਪਹੁੰਚਾਉਣ ਦੀ ਲੋੜ ਹੈ ਤੇ ਸਮਾਜ ਨੂੰ ਜੋੜਨ ਦੀ ਲੋੜ ਹੈ। ਤੇ ਇਸ ਚੈਨਲ ਰਾਹੀਂ ਮੈਂ ਤੁਹਾਨੂੰ ਇਹੋ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਆਪਾਂ ਆਪਣੇ ਪੰਜਾਬੀ ਸੱਭਿਆਚਾਰ ਨਾਲ ਪਿਆਰ ਕਰੀਏ, ਫੁੱਲਾਂ ਬੂਟਿਆਂ ਨਾਲ, ਦਰਖਤਾਂ ਨਾਲ, ਰੁੱਖਾਂ ਨਾਲ ਪਿਆਰ ਕਰੀਏ। ਪਿੱਪਲ ਵਰਗੇ ਦਰਖਤ, ਬੋਹੜ ਵਰਗੇ ਦਰਖਤ ਜਿਹੜੀਆਂ ਸੰਘਣੀਆਂ ਛਾਵਾਂ ਦਿੰਦੇ ਨੇ, ਉਹ ਸਾਡੇ ਤੋਂ ਦੂਰ ਹੋ ਰਹੇ ਨੇ। ਤੇ ਆਓ ਇੱਕ ਵਾਰ ਫੇਰ ਹਰਿਆਲੀ ਵੱਲ ਕਦਮ ਵਧਾਈਏ ਤੇ ਕੁਦਰਤ ਨਾਲ ਪਿਆਰ ਪਾਈਏ। ਧੰਨਵਾਦ।